ਤਾਂ ਹਾਂਜੀ, ਕੀ ਹਾਲ ਚਾਲ ਆ? ਸਵੇਰ ਦੇ ਵੱਜ ਗਏ ਸਾਢੇ ਛੇ, ਸਾਢੇ ਛੇ। ਉੱਠਿਆ ਤਾਂ ਮੈਂ ਵੈਸੇ ਪੰਜ ਵਜੇ ਦਾ, ਪੰਜ ਵਜੇ, ਪੰਜ ਵੱਜ ਗਏ, ਪੰਜ ਵਜੇ ਉੱਠ ਖੜਿਆ ਸੀਗਾ ਮੈਂ। ਫਿਰ ਚਾਹ ਚੂਹ ਪੀਤੀ, ਅੱਖਾਂ ਖੁੱਲ੍ਹੀਆਂ ਵੈਸੇ ਸਾਢੇ ਕੁ ਛੇ ਵਜੇ। ਆਹ ਦੇਖੋ, ਆਹ ਸੁੱਤੀ ਪਈ ਹਜੇ। ਤੇ ਮੈਂ ਕਿਹਾ ਚਲੋ ਉੱਠ ਕੇ ਵਲੌਗ ਸ਼ੁਰੂ ਕਰਦੇ ਆ। ਅੱਜ ਸੀਗਾ ਸੰਡੇ, ਅੱਜ ਅਸੀਂ ਕੰਮ ਤੋਂ ਛੁੱਟੀ ਹੋ ਗਈ ਤੇ ਮੈਂ ਕਿਹਾ ਵਲੌਗ ਸ਼ੂਟ ਕਰ ਲਿਆ ਉੱਪਰ ਦਾ। ਤੇ ਹੁਣ ਉੱਠਦੇ ਆ, ਕੋਈ ਪਸ਼ੂਆਂ ਦੇ ਕੰਮ ਕਰਾਂਗੇ। ਤੇ ਮੰਮੀ ਗਈ ਆ ਪਸ਼ੂ ਚੋਣ, ਠੀਕ ਹੈ। ਸਾਡੇ ਸਵੇਰੇ ਸਾਢੇ ਪੰਜ ਵਜੇ ਪਸ਼ੂ ਚੱਲ ਜਾਂਦੇ ਚਾਹ ਚੂਹ ਪੀ ਕੇ ਮੰਮੀ ਡੈਡੀ ਹੋਰੀ। ਮੰਮੀ ਮੇਰੀ ਸਾਢੇ ਕੁ ਚਾਰ ਵਜੇ ਚਾਹ ਬਣਾ ਲੈਂਦੀ ਹੈ ਤੇ ਚਾਹ ਪੀ ਕੇ ਤੇ ਲੱਗ ਜਾਂਦੇ ਪਸ਼ੂਆਂ 'ਤੇ, ਪਸ਼ੂ ਪਸ਼ੂ ਚੋਂਦੇ ਆ। ਕਿਉਂਕਿ ਸਾਡਾ, ਅਸੀਂ ਰਹਿੰਦੇ ਸ਼ਹਿਰ 'ਚ, ਪਰ ਕੰਮ ਸਾਡਾ ਪਿੰਡਾਂ ਵਾਲਾ ਹੀ ਆ ਸਾਰਾ। ਤੁਹਾਨੂੰ ਪਿਛਲੇ ਵਲੋਗਾਂ 'ਚ ਵੀ ਦਿਖਾਇਆ ਹੋਇਆ ਵੀ ਆਪਣੇ ਪਸ਼ੂ ਪਸ਼ੂ ਹੈਗੇ, ਪਸ਼ੂ ਸਾਂਭਦੇ ਆ। ਤੇ
ਮੱਝ ਨਹੀਂ ਮਿਲੀ ਕਿਉਂ ਘਰੇ? ਮੈਨੂੰ ਨਹੀਂ ਪਤਾ ਯਾਰ।
ਮਾੜਾ ਮੋਟਾ ਦੁੱਧ ਦਾ ਕੰਮ ਆ ਜਿਹੜਾ ਆਪਾਂ ਕਰਦੇ ਹਾਂ, ਠੀਕ ਹੈ। ਦੋ ਮੱਝਾਂ ਤੇ ਇੱਕ ਗਾਂ ਹੈਗੀ ਆ ਵਿਚਾਰੀ। ਆਹ ਦੇਖੋ, ਸਾਡੇ ਚਾਹ ਵਾਲੇ ਭਾਂਡੇ ਵੀ ਇੱਥੇ ਪਏ ਆ। ਉੱਠ ਖੜੋ ਮੈਡਮ ਜੀ, ਉੱਠ ਖੜੋ, ਉੱਠ ਖੜੋ, ਉੱਠ ਖੜੋ, ਉੱਠ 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 ਉੱਠ। ਮੂੰਹ ਵੇਖਿਆ ਕਿਵੇਂ ਕੀਤਾ। ਤੁਹਾਨੂੰ ਅੱਧੇ ਨੂੰ ਪਤਾ ਨਹੀਂ ਹੋਣਾ ਕਿ ਮੇਰੀ ਭੈਣ ਬੋਲਦੀ ਨਹੀਂ, ਜਮਾਂ ਨਹੀਂ ਬੋਲ ਪਾਉਂਦੀ। ਉੱਠ ਜਾ। ਚਲੋ ਇਹ ਉਹਨੇ ਅਸੀਂ ਉੱਠਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਡਾਇਰੈਕਟ ਨੌ ਵਜੇ। ਟਾਟਾ, ਸਤਿ ਸ਼੍ਰੀ ਅਕਾਲ, ਕਮਿੰਗ ਹੇਅਰ। ਵਲੌਗ ਪੂਰਾ ਦੇਖੋ ਕਿਉਂਕਿ ਹੁਣ ਉੱਠ ਕੇ ਰੈਡੀ ਹੁੰਦੇ ਆ, ਫਰੈਸ਼ ਫਰੈਸ਼ ਹੋਵਾਂਗੇ ਤੇ ਆਪਾਂ ਮਿਲਦੇ ਹਾਂ ਡਾਇਰੈਕਟ ਧੁੱਪ ਚੜੀ ਤੋਂ। ਹਾਂਜੀ, ਕੀ ਹਾਲ ਚਾਲ ਆ? ਉੱਠ ਖੜਿਆ ਸੀਗਾ, ਨੌ ਵਜੇ ਦਾ ਗਿਆ ਸੀ, ਪਰ ਛੇਤੀ ਉੱਠ ਖੜਿਆ ਛੇਤੀ। ਮੈਂ ਕਿਹਾ ਚਲੋ ਵਲੋਗ ਨਾਲ ਨਾਲ ਸ਼ੂਟ ਕਰ ਲੈਂਦੇ, ਕੰਟੈਂਟ ਮਿਲ ਜੂਗਾ। ਤੇ ਗੱਲ ਐਵੇਂ ਵੀ ਮੈਂ ਕਰਦਾ ਹੋ ਗਿਆ ਸੀ ਰਾਸ਼ਨ ਖਤਮ, ਤੇ ਅੱਜ ਸੀਗਾ ਸੰਡੇ, ਮੈਂ ਕਿਹਾ ਰਾਸ਼ਨ ਲਿਆਈਏ ਕਿਉਂਕਿ ਰਾਸ਼ਨ ਪੂਰਾ ਖਤਮ ਹੋ ਗਿਆ। ਮੈਂ ਮਹੀਨੇ ਦਾ ਲੈ ਕੇ ਆਉਂਦਾ ਹੁੰਦਾ ਰਾਸ਼ਨ ਇਕੱਠਾ, ਤੇ ਉਹ ਖਤਮ ਹੋ ਗਿਆ ਸੀ ਤੇ ਰਾਸ਼ਨ ਲੈਣ ਜਾਣਾ ਹੈਗਾ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਕੀ ਲੈਂਦੇ ਆਪਾਂ, ਤੇ ਰਾਸ਼ਨ ਲੈਣ ਚੱਲਦੇ ਹਾਂ। ਬਸ ਚਾਹ ਬਣੀ ਜਾਂਦੀ, ਚਾਹ ਪੀ ਲਈਏ, ਉਸ ਤੋਂ ਬਾਅਦ ਆਪਾਂ ਰਾਸ਼ਨ ਲੈਣ ਦੀ ਦੁਕਾਨ 'ਤੇ ਮਿਲਦੇ ਹਾਂ ਸਿੱਧਾ ਡਾਇਰੈਕਟ, ਠੀਕ ਹੈ। ਚਲੋ ਚਲੀਏ। ਦੇਖੋ ਪਸ਼ੂਆਂ ਵਾਲੇ ਵਾੜੇ 'ਚ ਖੜ੍ਹ ਕੇ ਸ਼ੂਟ ਕਰੀ ਜਾਂਦਾ ਮੈਂ ਪਸ਼ੂਆਂ ਵਾਲੇ ਵਾੜੇ 'ਚ, ਕਿਉਂ ਅੱਜ ਸਿੱਟਣਾ, ਅੱਜ ਕੂੜਾ ਕਾੜਾ ਸਫਾਈ ਕਰਾਂਗੇ। ਗੋਹਾ ਕਿੰਨਾ ਹੀ ਹੋਇਆ ਪਿਆ, ਦੇਖੋ ਕਿੰਨਾ ਹੋਇਆ ਗੋਹਾ, ਅੱਜ ਸੱਟਾਂਗੇ, ਠੀਕ ਹੈ। ਜਿਹਨੇ ਕਿਸੇ ਨੇ ਮੇਰੀ ਮੋਟਰਸਾਈਕਲ ਦੀ ਰਿਵਿਊ ਦਿੱਤਾ ਹੋਇਆ, ਉਹ ਨਹੀਂ ਵੀਡੀਓ ਦੇਖੀ, ਉਹ ਵੀਡੀਓ ਦੇਖ ਲਿਓ, ਠੀਕ ਹੈ। ਇਸ ਤੋਂ ਜਸਟ ਪਹਿਲਾਂ ਵਾਲੀ ਵੀਡੀਓ ਹੀ ਹੈਗੀ ਹੈ। ਤੇ ਜੇ ਕੁਛ ਵੀ ਚੰਗਾ ਲੱਗਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬੇਸਿਕਲੀ ਤਿੰਨ ਸੌ ਸਬਸਕ੍ਰਾਈਬਰ ਤਾਂ ਹੋ ਗਏ, ਤਿੰਨ ਸੌ ਦਾ ਟਾਰਗੇਟ ਸੀ, ਤਿੰਨ ਸੌ ਹੋ ਗਏ, ਤਾਂ ਤੁਹਾਡਾ ਬਹੁਤ ਤਹਿ ਤਹਿ ਦਿਲੋਂ ਧੰਨਵਾਦ ਆ, ਤੁਸੀਂ ਕਰਵਾਉਣ ਵਾਲੇ ਹੋ, ਠੀਕ ਹੈ। ਤੇ ਹੁਣ ਟਾਰਗੇਟ ਹੈਗਾ ਪੰਜ ਸੌ ਦਾ, ਪੰਜ ਸੌ ਕਰ ਕੰਪਲੀਟ ਕਰੋ ਤੇ ਉਸ ਤੋਂ ਬਾਅਦ ਕੋਈ ਚੀਜ਼ ਲੈ ਕੇ ਆਵਾਂਗੇ ਨਵੀਂ, ਸਰਪ੍ਰਾਈਜ਼ ਹੋਊਗਾ, ਠੀਕ ਹੈ। ਤੇ ਦੇਖੋ, ਚੈੱਕ ਕਰੋ।
ਠੀਕ ਨਹੀਂ ਜੀ। ਹੋ ਗਈ ਵੀਰੇ, ਚੈੱਕ ਕਰ ਲਓ।
ਹੋਰ ਕੁਛ ਨਹੀਂ?
ਨਹੀਂ, ਉਹ ਠੀਕ ਹੈ ਫਿਰ।
ਵੇਖ ਲੈ ਯਾਰ।
ਦਿਲ ਨਹੀਂ ਗਾ ਦੋ ਦੋ ਠੀਕ ਹੈ।
ਸੌਦਾ ਦੇ ਓਏ,
ਤੂੰ ਕਰ ਲੈਣਾ।
ਯਾਰ ਕਹਿੰਦਾ ਮੈਂ ਰਾਸ਼ਨ ਤੋਲ ਦੇ।
ਹੈਂ? ਲਿਆ ਲਿਆ, ਦੇ ਕੀ ਦੇਣਾ? ਦੇ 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 ਯਾਰ।
ਇੰਨੇ ਕੀ ਆ ਵਿੱਚ ਮੁੜ ਕੇ ਇੱਕ ਲਫਾਫੇ ਚ ਕਰਦੀ ਨਾ ਇਹਨਾਂ ਨੂੰ, ਫਿਰ ਤਾਂ ਕੋਈ ਸੌ ਦੇ ਵਿਕਣਗੇ ਹੀ।
ਹਾਂ
ਨਾ ਤੂੰ ਤਾਂ ਵੇਚ ਲੈ ਸੋਲਾਂ ਦੇ।
ਆ ਲੈ ਔਨ the road video record ਹੈ, ਵੀਡੀਓ ਰਿਕਾਰਡ ਹੈ, ਵੀਡੀਓ ਰਿਕਾਰਡ ਵੀਰੇ, ਵਲੌਗ ਰਿਕਾਰਡ ਹੈਗਾ, ਵਲੌਗ, ਠੀਕ ਹੈ ਨਾ?
ਹੋਰ ਕਿੰਨੇ ਦਾ? ਪੰਜ ਰੁਪਏ ਦਾ ਇੱਕ ਲਾ ਲਾ ਯਾਰ, ਬਾਹਲਾ ਨਹੀਂ, ਵੱਟ ਦੂਜੇ ਆ। ਬਾਹਲਾ ਨਹੀਂ, ਪੰਜ ਰੁਪਏ ਦਾ ਇੱਕ ਹੈ।
YouTube ਤੇ ਪਾਊ ਹੈ।
ਯਾਰ ਦਸ ਪੀਸ ਹੋਣੇ ਆ ਉੱਥੇ, ਵੀਹ ਪੀਸ ਹੈਗੇ।
ਨਹੀਂ, ਦਸ ਇੱਕ ਚ ਪੰਦਰਾਂ ਕੁ ਪੀਸ ਹੈ।
ਲੈ
ਹੋਰ ਨਵਾਂ ਲਿਆਦਾ ਫਿਰ ਹੈ।
ਹੋਰ ਵਲੋਗਿੰਗ ਲੈ ਪਕਾ
ਲੈ ਵੀ
ਪ੍ਰਮੋਸ਼ਨ।
ਪ੍ਰਮੋਸ਼ਨ ਕਰਤੀ।
ਇਹ ਨਾ ਬਣਾ ਬਣਾ ਕੇ ਕਿੰਨਾ ਦਾ ਕਿਤਾ?
ਕਿੰਨੇ ਦਾ? ਦਸ।
ਦਸ ਦਾ ਤਿੰਨ ਪੈਕਟ। ਇਹਦਾ ਵੱਡਾ ਪੈਕਟ ਨਹੀਂ ਹੈਗਾ ਤੁਹਾਡੇ ਕੋਲ?
ਹੈਂ?
ਗੁੱਡੇ ਦਾ ਵੱਡਾ ਪੈਕਟ ਨਹੀਂ ਹੈਗਾ?
ਗੁੱਡੇ ਦਾ?
ਹਾਂ।
ਗੁੱਡੇ ਦਾ ਵੱਡਾ ਖਾਲੀ ਤੇ ਜ਼ਿਆਦਾ।
ਚੱਲ ਤਾਂ ਚਲੋ ਤੇ ਭੁਜੇ ਕਿਹੜਾ ਕਿਹੜਾ ਘੈਂਟ ਆ, ਵਧੀਆ।
ਦਾਲ ਪਈ ਖਾ ਭੈਣ ਦਾ ਜਾਂ ਫਿਰ ਬੀਕਾਨੇਰੀ ਆ ਜਾਂ ਫਿਰ ਖੱਟਾ ਮਿੱਠਾ ਹੈ।
ਮੈਂ ਕਿਹਾ ਖੰਡ ਤੋਲ ਦੇ ਯਾਰ।
ਦਾਲ ਹੀ ਨਹੀਂ ਦਾਲ ਹੀ
ਹੈਂ? ਦਾਲ ਪਈ ਤੋਲਦਾ ਯਾਰ ਥੋੜਾ ਜਿਹਾ ਤੂੰ ਹੱਥ ਲਾ ਲਾ ਯਾਰ, ਕੀ ਹੁੰਦਾ ਯਾਰ।
ਇਹਦਾ ਹੀ ਨਹੀਂ।
ਓਏ ਹਲ।
ਉਹ ਉਹ ਕਿੱਥੇ ਆ ਰਿਫਾਈਨਡ?
ਰਿਫਾਈਂਡ ਹੋ ਪਿਆ। ਹਲ, ਉਹ ਕਿੰਨੀ ਖੰਡ ਆਪਣੀ ਤੋਲਦੀ ਹੈ ਕਿਆ?
ਕਿੰਨੀ? ਇੰਨੀ ਨਹੀਂ ਲੈਣੀ ਭੈ ਚੋ, ਇਹ ਤਾਂ ਵੀਹ ਕਿਲੋ ਹੈਗੀ ਹੈ।
ਵੀਹ ਕਿਲੋ ਥੋੜਾ ਗਿਆਰਾਂ ਦਸ ਕਿਲੋ ਹੈਗੀ ਹੈ, ਮੋਟੀ ਗਿਆਰਾਂ ਕਿਲੋ।
ਕਿੰਨੇ ਦੀ ਹੈ?
ਇਹ ਚਾਰ ਸੌ ਸੱਠ ਦੀ।
ਚਾਰ ਸੌ ਸੱਠ ਦੀ ਦੇ ਦੇ ਯਾਰ, ਸਾਰੀ ਦੇ ਦੇ।
ਹਾਂ। ਛੋਟਾ ਚੱਕ ਲਾ ਦੇ। ਯਾਰ, ਅੱਛੀ ਤੋਲਤੀ ਗੱਲ ਉੱਤੇ ਦੇਤੀ।
ਨਾ ਸਮਝੌਤਾ ਕਰ ਲੈ ਆਏ ਜਲਸੀ। ਕੱਪੜੇ ਧੋਤੇ ਜਾ ਰਹੇ ਨੇ ਪੂਰੇ ਦੇ ਪੂਰੇ ਹੁਣ ਟੌਪ। ਤੇ ਆਪਾਂ ਵੀ ਇੱਧਰ ਅੱਜ ਕੰਮ ਤੋਂ ਮਾਰਾਂਗੇ ਛੁੱਟੀ। ਦੇਖੋ ਰਾਂਝਾ ਕਿਵੇਂ ਲੱਗ ਰਿਹਾ, ਦੱਸੋ।
ਮੈਨੂੰ ਨਹੀਂ ਪਤਾ।
ਮੈਂ ਤੈਨੂੰ ਮਾਰ ਦੇਣਾ। ਦੱਸ। ਦਿਲ ਨਾਲ।
ਹੁਣ ਕੋਈ ਗੱਲ ਹੁੰਦੀ ਭੱਜ ਕੇ ਕਹਿੰਦੇ ਵੀ ਆ ਜਾ, ਤੇ ਹੁਣ ਕਿਆ।
ਚਲੋ ਚਲੋ ਚਲੋ, ਰੋਟੀ ਦੀ ਤਿਆਰੀ ਹੋਣ ਲੱਗੀ, ਆਟਾ ਗੁੰਨਿਆ ਹੋਇਆ, ਚੈੱਕ ਕਰੋ। क्या देख रहे हो आप? क्या देख रहे हो भाईजान? ਅੱਜ ਸਕੀਮ ਬਣ ਰਹੀ ਹੈ ਪਿੰਡ ਜਾਣ ਦੀ ਤੇ ਦੇਖਦੇ ਆ ਕੀ ਬਣਦਾ। ਠੀਕ ਹੈ, ਸਵੇਰੇ ਸਵੇਰੇ ਉੱਠੇ, ਮੈਂ ਕਿਹਾ ਚੱਲ ਪਿੰਡ ਗੇੜਾ ਕੱਢੀਏ ਇੱਕ ਤੇ ਪਿੰਡ ਬਣਾਵਾਂਗੇ ਤੁਹਾਨੂੰ। ਤੇ ਵਿਊ ਚੈੱਕ ਕਰੋ ਇਹਦਾ ਸੂਰਜ ਦਾ।
ਕੀ ਪਾ ਦੀ? ਪੱਠੇ ਪਾਵਾਂਗੇ।
ਤੇ ਜਾਣਾ ਨਹੀਂ ਫਿਰ?
ਪਿੰਡ ਚੱਲੇ ਆ ਤੇ।
ਉਹ ਨਹੀਂ ਜਾਂਦੀ ਜੀ।
ਕਿਉਂ?
ਉਹਨੂੰ ਫਿਰ ਮੈਂ ਮੱਝ ਮੂਹਰੇ ਵੀ ਖੜਨਾ, ਤੂੰ ਰਾਤ ਲਾ ਕੇ ਆਏਗਾ। ਮੈਂ ਮੱਝ ਮੂਹਰੇ ਖੜਾਉਣਾ ਉਹਨੂੰ, ਮੈਂ ਮੈਂ ਇੱਥੇ ਚੋਈ ਨਹੀਂ ਜਾਂਦੀ ਸ਼ਾਮ ਨੂੰ, ਇਹਨੇ ਕੀ ਪਤਾ ਕਦੋਂ ਆਉਣਾਗਾ।
ਚੱਲ।
ਜੇ ਮੈਨੂੰ ਪੈਸੇ ਮਿਲ ਗਏ ਤਾਂ ਮੈਂ ਦਵਾਈ ਤਾਂ ਦਵਾ ਲਿਆ।
ਦਵਾਈ ਦਵਾ ਮੰਮੀ ਨੂੰ ਹੋ ਗਿਆ ਸੀ, ਸੈੱਲ ਘੱਟ ਗਏ ਸੀ, ਦਵਾਈ ਦਵਾਉਣੀ ਸੀਗੀ, ਠੀਕ ਹੈ।
ਫੇਰ ਗੱਲ ਆ ਰੱਸਾ ਨਹੀਂ ਖੁੱਲਣਾ ਮੱਝ ਦਾ,
ਤੇ
ਤੂੰ ਖੋਲਿਆ ਅੰਦਰ।
ਦਵਾਈ ਦਵਾਉਣੀ ਸੀ ਤੇ ਚਲੋ ਦਵਾਈ ਦਵਾਵਾਂਗੇ। ਦਵਾਈ ਸੀ ਵੈਸੇ ਟੈਸਟ ਕਰਵਾਏ ਸੀਗੇ ਹੁਣ ਤੇ ਉਹਦੇ ਵਿੱਚ ਟੈਸਟ 'ਚ ਸੈੱਲ ਘਟਿਆ ਆ ਤੇ ਟਾਈਫਾਇਡ ਆਇਆ, ਤੇ ਹੁਣ ਦਵਾਈ ਖਤਮ ਹੋ ਗਈ, ਫਿਰ ਦਵਾਵਾਂਗੇ ਪਿੰਡੋਂ ਆ ਕੇ। ਕਿਰਾਂ ਪਿੰਡ ਚੱਲਦੇ ਹਾਂ, ਪੱਠੇ ਲਿਆਉਂਦੇ, ਪੱਠੇ ਡੈਡੀ ਕਹਿ ਗਿਆ ਪੱਠੇ ਲਿਆ ਕੇ ਆਉਣੇ ਆ, ਠੀਕ ਹੈ। ਪੱਠੇ ਲਿਆ ਕੇ ਪਾ ਕੇ ਪੱਠੇ ਫਿਰ ਆਪਾਂ ਜਾਵਾਂਗੇ ਪਿੰਡ ਤਿਆਰ ਤਿਉਰ ਹੋ ਕੇ ਤੇ ਸਿੱਧਾ ਆਪਾਂ ਰਸਤੇ 'ਚ ਮਿਲਾਂਗੇ, ਠੀਕ ਹੈ ਜੀ। ਤੇ ਐਂਡ ਤੱਕ ਬਣੇ ਰਿਹਾ ਇਹ ਵਲੋਗ ਦੇ ਨਾਲ ਨਾਲ, ਠੀਕ ਹੈ। ਪਿਆਰ ਦਿਓ ਵਲੋਗ ਨੂੰ ਜਿੰਨਾ ਵੀ ਦਿੱਤਾ ਜਾਂਦਾ, ਠੀਕ ਹੈ ਜੀ। ਹਾਂਜੀ, ਹੋ ਚੁੱਕੇ ਸੀ ਤਿਆਰ ਤੇ ਮੈਂ ਚੱਲਿਆ ਸੀ ਪਿੰਡ, ਠੀਕ ਹੈ ਜੀ। ਤੇ ਨਹਾ ਨੂਹ ਕੇ ਰੈਡੀ ਹੋ ਗਿਆ ਸੀਗਾ ਤੇ ਪਹਿਲਾਂ ਪਸ਼ੂਆਂ ਪਸ਼ੂਆਂ ਦੇ ਪੱਠੇ ਲੈਣੇ ਸੀ ਆਪਾਂ, ਤੇ ਉਹ ਪੱਠੇ ਲੈ ਲਏ ਸੀਗੇ ਤੇ ਮੈਂ ਕਿਹਾ ਚਲੋ ਹੁਣ ਨਹਾ ਲਈਏ, ਨਹਾ ਕੇ ਤੇ ਰੈਡੀ ਹੁਣ ਜਮਾਂ, ਬਸ ਜਾਣ ਵਾਸਤੇ ਕੋਟ ਕੂਟ ਪਾਉਂਦੇ ਹਾਂ ਤੇ ਨਿਕਲਦੇ ਹਾਂ, ਠੀਕ ਹੈ ਜੀ। ਤੇ ਅੱਗੇ ਦਾ ਤੁਹਾਨੂੰ ਮੈਂ ਰਸਤੇ ਦਾ ਵੀ ਤੁਹਾਨੂੰ ਦਿਖਾਈ ਦਊਂਗਾ, ਠੀਕ ਹੈ, ਜੋ ਵੀ ਹੋਊਗਾ। ਤੇ ਬਾਕੀ ਪਿੰਡ ਦਾ ਪਿੰਡ 'ਚ ਵੀ ਵਲੋਗ ਆਊਗਾ। ਤੇ ਇੱਕ ਦੋ ਰੀਲਾਂ ਸ਼ੂਟ ਕੀਤੀਆਂ ਸੀਗੀਆਂ, ਠੀਕ ਹੈ, ਆਹ ਹੁਣੇ ਨਹਾ ਕੇ ਤੇ ਜਾ ਕੇ ਇੰਸਟਾਗ੍ਰਾਮ 'ਤੇ I D search ਮਾਰ ਲਿਓ ਹਰਮਨ ਐਟ the rate ਪਝੱਤਰ, ਠੀਕ ਹੈ ਜੀ। ਤੇ ਜੇ ਸਰਚ ਮਾਰੋਗੇ ਆ ਜੂਗੀ। ਤੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਵੀ ਕਰਿਓ। ਕੀ ਹੈ ਯਾਰ, ਮੈਂ ਵਾਰੀ ਵਾਰੀ ਕਹਿੰਦਾ ਤੁਹਾਨੂੰ, ਚਲੋ ਕੋਈ ਗੱਲ ਨਹੀਂ। ਤੇ ਇਸ ਲਈ ਕੋਈ ਵੀ ਜੇ ਗਲਤੀ ਹੋਈ ਹੋਵੇ ਮਾਫੀ ਦਿਆ ਏ, ਠੀਕ ਹੈ। ਤੇ ਵਲੋਗ ਕੰਟੀਨਿਊ ਰੱਖਿਆ ਹੈ, ਠੀਕ ਹੈ, ਪੂਰਾ ਦੇਖਿਆ ਵਲੋਗ, ਬਹੁਤ ਇੰਟਰਸਟਿੰਗ, ਪੂਰੀ ਰੀਝਾਂ ਲਾ ਕੇ ਬਣਾਇਆ ਵਲੋਗ ਇਹ। ਤੇ ਚਲੋ ਫਿਰ ਮਿਲਦੇ ਹਾਂ ਰਸਤੇ 'ਚ, ਸਿੱਧਾ ਪਿੰਡ ਜਾਣ ਲੱਗੇ, ਠੀਕ ਹੈ ਵੀਰੇ ਜੀ। ਫਾਈਨਲੀ ਪਹੁੰਚ ਚੁੱਕੇ ਹਾਂ ਪਿੰਡ ਤੇ ਤੁਹਾਨੂੰ ਪਿੰਡ ਦਾ ਦਿਖਾਉਂਦੇ ਹਾਂ ਵਿਊ, ਠੀਕ ਹੈ ਜੀ, ਚੈੱਕ ਕਰੋ। ਆ ਸਾਡਾ ਪਿੰਡ ਆ, ਵੇਖੋ ਇਧਰ ਖੇਤ ਆ, ਘਰ ਆ ਪਿੰਡ ਵਾਲਾ ਸਾਡਾ। ਉਹ ਤੇ ਗੁਰਦੁਆਰਾ ਸਾਹਿਬ।
ਕੁਛ ਵੀ ਤੁਹਾਨੂੰ ਵਲੌਗ ਵਿੱਚ ਚੰਗਾ ਲੱਗਿਆ ਹੋਵੇ ਤਾਂ ਦੱਸਿਓ, ਠੀਕ ਹੈ। ਤੇ ਇਸ ਵਲੌਗ ਨੂੰ ਕਰਦੇ ਐਂਡ, ਤੇ ਇਹਦਾ ਸੈਕਿੰਡ ਪਾਰਟ ਲਿਆਵਾਂਗੇ, ਠੀਕ ਹੈ। ਸੈਕਿੰਡ ਪਾਰਟ ਇੱਥੇ ਸ਼ੂਟ ਕਰੂੰਗਾ ਮੈਂ। ਤੇ ਦਰਅਸਲ ਮੈਂ ਹੁਣੇ ਇਸ ਚਾਹ ਪਾਣੀ ਪੀਣਾ ਤੇ ਚਾਹ ਪਾਣੀ ਪੀ ਕੇ ਫਿਰ ਸ਼ੂਟ ਕਰਾਂਗੇ। ਇਸ ਵਲੌਗ ਨੂੰ ਲੰਬਾ ਹੋ ਜੂ ਜ਼ਿਆਦਾ, ਤਾਂ ਇਸ ਵਲੌਗ ਨੂੰ ਕਰਦੇ ਹਾਂ ਇੱਥੇ ਐਂਡ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਿੰਨ ਸੌ ਸਬਸਕ੍ਰਾਈਬਰ ਹੋ ਗਏ, ਪੰਜ ਸੌ ਦਾ ਟਾਰਗੇਟ ਹੈ। ਜੈ ਹਿੰਦ।